ਮੈਂ ਕਹਿੰਦਾ ਅੱਜ ਮਾਨ ਸਾਹਿਬ ਨੇ ਸਿਰਾ ਕਰਾਤਾ ਯਾਰ। ਆ ਪਹਿਲਾਂ ਤਾਂ ਤੁਸੀਂ ਉੱਤੇ ਵੀਡੀਓ ਚੱਲਦੀ ਪਈ ਆ, ਇਸ ਵੀਡੀਓ ਨੂੰ ਜ਼ਰੂਰ ਚੈੱਕ ਕਰਿਓ ਤੇ ਆਪਾਂ ਇਹਦੀ ਸਾਰੀ ਕਹਾਣੀ ਦੱਸਾਂਗੇ ਇਹ ਕੀ ਚੀਜ਼ ਆ, ਕਿਉਂਕਿ ਮਾਨ ਸਾਹਿਬ ਦੀ ਵਿਰੋਧਤਾ ਬਹੁਤ ਹੋ ਰਹੀ ਆ। ਬੜੇ ਲੋਕੀ ਕਹਿ ਰਹੇ ਆ ਕਿ ਗਰੀਬਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ। ਪਹਿਲਾਂ ਤਾਂ ਜਿਹੜੀ ਵੀਡੀਓ ਉੱਤੇ ਚੱਲਦੀ ਪਈ ਆ, ਇਹ ਲੁਧਿਆਣੇ ਸ਼ਹਿਰ ਦੀ ਆ, ਜਿੱਥੇ ਮੈਂ ਕਹਿੰਦਾ ਰੋਡਾਂ ਦੇ ਸਾਈਡ ਤੇ ਜਿਹੜੀ ਸਰਕਾਰੀਆਂ ਜ਼ਮੀਨਾਂ ਪਈਆਂ ਹੁੰਦੀਆਂ ਨਾ, ਉਹਨਾਂ ਉੱਤੇ ਇੱਕ ਝੁੱਗੀ ਬਣਾਉਂਦੇ ਆ, ਇਸ ਤੋਂ ਬਾਅਦ ਉਸੇ ਥਾਂ ਤੇ ਸੌ ਝੁੱਗੀਆਂ ਬਣ ਜਾਂਦੀਆਂ। ਤੇ ਅੱਜ ਮਾਨ ਸਾਹਿਬ ਦੀ ਸਰਕਾਰ ਨੇ ਤੇ Punjab police ਨੇ ਰਲ ਮਿਲ ਕੇ ਇਹਨਾਂ ਦੀਆਂ ਝੁੱਗੀਆਂ ਢਾਈਆਂ। ਬੜੇ ਕਹਿ ਰਹੇ ਆ ਕਿ ਗਰੀਬ ਦੇ ਨਾਲ ਧੱਕਾ ਕੀਤਾ ਜਾ ਰਿਹਾ। ਕਾਹਦਾ ਧੱਕਾ ਯਾਰ? ਜੇ ਆਪਾਂ ਕਿਸੇ ਦੀ ਸਰਕਾਰੀ ਜ਼ਮੀਨ ਨੂੰ ਉੱਤੇ ਕਬਜ਼ਾ ਕਰਾਂਗੇ, ਜੇ ਅੱਜ ਸਰਕਾਰ ਨੇ ਉਹਨਾਂ ਨੂੰ ਉਠਾਤਾ, ਕੀ ਉਹ ਧੱਕਾ ਹੋ ਗਿਆ? ਆਪਣੀਆਂ ਜ਼ਮੀਨਾਂ ਲਵੋ, ਪੈਸਾ ਕਮਾਨੇ ਤੁਸੀਂ ਇਸੇ ਝੁੱਗੀਆਂ ਦੇ ਵਿੱਚ ਰਹਿ ਕੇ ਮੈਂ ਕਹਿੰਦਾ ਚਿੱਟਾ ਤੱਕ ਵੇਚਦੇ ਪਏ ਆ। ਇਹ ਕਿਹੜੇ ਪਾਸਿਓਂ ਗਰੀਬ ਹੋ ਗਏ? ਆਪਣੇ ਨਾਲੋਂ ਚੰਗੀ ਰੋਟੀ ਇਹ ਖਾਂਦੇ ਹੋਣਗੇ। ਤੇ ਜਿਹੜੇ ਇਹਨਾਂ ਨੂੰ ਕਹਿੰਦੇ ਪਏ ਆ ਕਿ ਗਰੀਬ ਦੇ ਨਾਲ ਧੱਕਾ ਕੀਤਾ ਜਾਂਦਾ, ਕਿਸੇ ਦੀ ਜ਼ਮੀਨ ਨੱਪਣੀ ਉਹ ਧੱਕਾ ਨਹੀਂ? ਆ ਕਈ ਰਾਜਨੀਤੀ ਤੰਤਰ ਵਾਲੇ ਜਿਨ੍ਹਾਂ ਨੇ ਮੈਂ ਕਹਿੰਦਾ ਜਦੋਂ ਇਹ ਬੈਠੇ ਸੀ ਇੱਥੇ ਆ ਕੇ, ਉਦੋਂ ਕਿਉਂ ਨਹੀਂ ਰੋਕਿਆ? ਉਦੋਂ ਇਹਨਾਂ ਨੂੰ ਰੋਕਿਆ ਹੁੰਦਾ ਅੱਜ ਏਡੀ ਵੱਡੀ ਗੱਲ ਨਹੀਂ ਹੋਣੀ ਸੀ, ਕਿਉਂਕਿ ਪਿਛਲੀਆਂ ਸਰਕਾਰਾਂ ਆਪਣੀਆਂ ਵੋਟਾਂ ਦੇ ਪਿੱਛੇ ਮੈਂ ਕਹਿੰਦਾ ਜਿਹੜੀ ਜਗ੍ਹਾ ਮਿਲਦੀ ਸੀ ਬਹਿ ਜਾਓ ਤੁਸੀਂ, ਤੁਸੀਂ ਪੰਜਾਬ ਦੇ ਵਿੱਚ ਵੋਟ ਬਣਾਓ, ਵੋਟਾਂ ਬਣਾ ਕੇ ਉਹਨਾਂ ਨੂੰ ਸਰਕਾਰੀ ਜ਼ਮੀਨਾਂ ਤੇ ਬਾਤਾ। ਅੱਜ ਜੇ ਮਾਨ ਸਾਹਿਬ ਨੇ ਚੰਗਾ ਕੰਮ ਕੀਤਾ, ਉਹਨਾਂ ਦੇ ਮੈਂ ਕਹਿੰਦਾ ਝੁੱਗੀਆਂ ਸਾਰੀਆਂ ਢਾਤੀਆਂ ਬੁਲਡੋਜ਼ਰ ਫੇਰ ਤੇ ਉੱਤੇ, ਤੇ ਅੱਜ ਰੋਲਾ ਪਾ ਰਿਹਾ ਕਿ ਗਰੀਬਾਂ ਦੇ ਨਾਲ ਧੱਕਾ ਹੁੰਦਾ ਪਿਆ। ਇਹ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੇ ਜੜ੍ਹਾਂ 'ਚ ਬਹਿਣਾ। ਜੇ ਅੱਜ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਜਿਹੜੇ ਨਜਾਇਜ਼ ਕਬਜ਼ੇ ਹੋਏ ਸਰਕਾਰੀ ਜ਼ਮੀਨਾਂ ਤੇ, ਜੇ ਅੱਜ ਵੀ ਨਾ ਇਹਨਾਂ ਨੂੰ ਉਠਾਇਆ ਨਾ, ਬਾਅਦ ਵਿੱਚ ਇਹਨਾਂ ਨੇ ਆਪਣੀਆਂ ਜੜ੍ਹਾਂ 'ਚ ਬਹਿਣਾ। ਇਹ ਗੱਲ ਯਾਦ ਰੱਖਿਓ। ਇਹ ਇਕੱਲਾ ਲੁਧਿਆਣਾ ਸ਼ਹਿਰ ਨਹੀਂ ਜਿੱਥੇ ਮੈਂ ਕਹਿੰਦਾ ਕਬਜ਼ੇ ਕੀਤੇ ਗਏ ਆ, ਹਰ ਇੱਕ ਜ਼ਿਲ੍ਹੇ ਦੇ ਵਿੱਚ ਬੈਠੇ ਆ ਜਿੱਥੇ ਮੈਂ ਕਹਿੰਦਾ ਨਜਾਇਜ਼ ਕਬਜ਼ਾ ਕਰਕੇ ਬੈਠੇ ਆ। ਤੇ ਅੱਜ ਜੇ ਸਰਕਾਰਾਂ ਚਾਹੁੰਦੀਆਂ ਨਾ, ਇਹਨਾਂ ਨੂੰ ਉਠਾਉਣਾ ਬਹੁਤ ਮੁਸ਼ਕਲ ਆ। ਬੜੀ ਵਿਰੋਧਤਾ ਹੋਊਗੀ ਸਰਕਾਰ ਦੀ, ਮੈਂ ਕਹਿੰਦਾ ਜਿੰਨੀ ਮਰਜ਼ੀ ਵਿਰੋਧਤਾ ਹੋ ਜੇ, ਪਰ ਜਿਹੜਾ ਇਹ ਤੁਸੀਂ ਕੰਮ ਕਰਦੇ ਪਏ ਆ, ਇਹ ਸਿਰਾ ਕਰਾਤਾ ਤੁਸੀਂ। ਕਿਉਂਕਿ ਆ ਮੋਗੇ ਜ਼ਿਲ੍ਹੇ ਦੇ ਵਿੱਚ ਵੀ ਆ ਨਹਿਰ ਤੇ ਜਾ ਵੜੋ ਮੋਗੇ ਵਾਲੀ ਤੇ, ਮੈਂ ਕਹਿੰਦਾ ਪਤਾ ਨਹੀਂ ਕਿੰਨੀਆਂ ਝੁੱਗੀਆਂ ਬਣੀਆਂ ਪਈਆਂ ਜਿਹੜੀਆਂ ਮੈਂ ਕਹਿੰਦਾ ਪੱਕੀਆਂ ਸੀਮੈਂਟ ਦੇ ਨਾਲ ਬਣਾ ਲਈਆਂ, ਤੇ ਅੱਜ ਉਹਨਾਂ ਨੂੰ ਉਠਾਉਣਾ ਮੁਸ਼ਕਲ ਹੋਇਆ ਪਿਆ। ਇਹ ਅੱਜ ਜੇ ਲੁਧਿਆਣੇ 'ਚ ਪੰਜਾ ਚੱਲਿਆ ਨਾ, ਇਹ ਹਰ ਇੱਕ ਪੰਜਾਬ ਦੇ ਜ਼ਿਲ੍ਹੇ ਦੇ ਵਿੱਚ ਪੰਜਾ ਚੱਲਣਾ ਚਾਹੀਦਾ। ਤੇ ਮਾਨ ਸਾਹਿਬ ਤੁਸੀਂ ਇਹ ਨਾ ਸੋਚਿਓ ਦਬੀ ਹੋਣਾ ਇਹਨਾਂ ਤੋਂ ਕਿ ਮੇਰੀਆਂ ਵੋਟਾਂ ਟੁੱਟ ਜਾਣੀਆਂ, ਕੋਈ ਚੱਕਰ ਨਹੀਂ, ਐਵੇਂ ਦੀਆਂ ਵੋਟਾਂ ਤੋਂ ਕੀ ਲੈਣਾ ਜਿਹੜਾ ਮੈਂ ਕਹਿੰਦਾ ਪੰਜਾਬ ਤੇ ਕਬਜ਼ਾ ਕਰਨ ਲਈ ਫਿਰਦੇ ਆ। ਆ ਜਿਹੜਾ ਬੁਲਡੋਜ਼ਰ ਵਾਲੀ ਸਕੀਮ ਚਲਾਈ ਆ ਨਾ ਤੁਸੀਂ, ਪਹਿਲਾਂ ਤਾਂ ਨਸ਼ੇ ਵਾਲਿਆਂ ਤੇ ਚਲਾਈ ਆ, ਜਿਨ੍ਹਾਂ ਨੇ ਮੈਂ ਕਹਿੰਦਾ ਨਸ਼ੇ ਦਾ ਕਾਰੋਬਾਰ ਕਰਕੇ ਆਪਣੀਆਂ ਕਰੋੜਾਂ ਦੀਆਂ ਪ੍ਰਾਪਰਟੀਆਂ ਬਣਾ ਲਈਆਂ, ਉਹਨਾਂ ਦੇ ਮੈਂ ਕਹਿੰਦਾ ਜਿਨ੍ਹਾਂ ਤੇ ਪਰਚੇ ਚੱਲਦੇ ਪਏ ਸੀ ਨਸ਼ਾ ਵੇਚਣ ਵਾਲੇ, ਅੱਜ ਤੁਸੀਂ ਉਹਨਾਂ ਦੀਆਂ ਪ੍ਰਾਪਰਟੀਆਂ ਢਾਨੇ ਪਏ ਆ, ਤਾਂ ਪੰਜਾਬ ਅੱਧਾ ਪੰਜਾਬ ਤੁਹਾਡੇ ਨਾਲ ਖੜਾ ਵਾ। ਇਹ ਤਰੀਕਾ ਤੁਸੀਂ ਰੁਕਣਾ ਨਹੀਂ ਚਾਹੀਦਾ। ਪੰਜਾਬੀ ਹਰ ਇੱਕ ਤੁਹਾਡੇ ਨਾਲ ਆ, ਹਰ ਇੱਕ ਸੋਸ਼ਲ ਮੀਡੀਆ ਤੇ ਲੋਕੀ ਤੁਹਾਡੀ ਸਪੋਰਟ ਕਰਦੇ ਪਏ ਆ। ਨਸ਼ਾ ਵੇਚਣ ਵਾਲੇ ਇਹ ਬੁਲਡੋਜ਼ਰ ਨਾ ਰੁਕੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੇ ਤੁਹਾਨੂੰ ਇਹ ਸਰਕਾਰ ਦਾ ਫੈਸਲਾ ਸਹੀ ਲੱਗਦਾ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿਨ੍ਹਾਂ ਨੇ ਇੰਨਾ ਕੂਨੀ ਕਰਨੀ ਆ, ਜਿਨ੍ਹਾਂ ਨੇ ਕੋਈ ਨਾ ਕੋਈ ਐਵੇਂ ਬਾਤ ਦਾ ਬਤੰਗੜ ਬਣਾਉਣਾ ਉਹਨਾਂ ਨੇ ਬਣਾਈ ਜਾਣਾ, ਜਿਨ੍ਹਾਂ ਨੇ ਰਾਜਨੀਤੀ ਖੇਡਣੀ ਆ ਉਹਨਾਂ ਨੇ ਖੇਡੀ ਜਾਣੀ ਆ, ਪਰ ਤੁਸੀਂ ਆਪਣੇ ਕੰਮ ਤੋਂ ਦਬਣਾ ਨਹੀਂ। ਹਰ ਇੱਕ ਪੰਜਾਬੀ ਤੁਹਾਡੇ ਨਾਲ ਆ। Punjab police ਬਹੁਤ ਚੰਗਾ ਕੰਮ ਕਰਦੀ ਪਈ ਆ। ਦਿਨ ਵੀ ਦਿਨ ਡੇਲੀ ਖਬਰਾਂ ਸੁਣੀ ਦੀਆਂ ਕਿ ਅੱਜ ਇੱਥੇ ਚਿੱਟੇ ਵਾਲੇ ਦਾ ਘਰ ਢਾਇਆ ਗਿਆ। ਜਿਹੜੇ ਕਹਿੰਦੇ ਆ ਨਾ ਕਿ ਤੁਸੀਂ ਆ ਨਸ਼ਾ ਵੇਚਣ ਵਾਲਿਆਂ ਦੇ ਘਰ ਕਿਉਂ ਢਾਹ ਰਹੇ ਆ, ਇਹਨਾਂ ਦਾ ਘਰ ਉੱਜੜ ਜੂ, ਇਹਨਾਂ ਦੇ ਘਰੇ ਛੋਟੇ ਛੋਟੇ ਬੱਚੇ ਆ। ਅੱਜ ਤੁਹਾਨੂੰ ਉਹਨਾਂ ਨਸ਼ਾ ਵੇਚਣ ਵਾਲਿਆਂ ਦੇ ਬੱਚੇ ਦਿਖਣ ਲੱਗ ਗਏ, ਪਰ ਜਿਨ੍ਹਾਂ ਦੇ ਬੱਚੇ ਮੈਂ ਕਹਿੰਦਾ ਘਰਾਂ ਦੇ ਵਿੱਚ ਸੱਥਰ ਵਿਛਾਤੇ, ਉਹਨਾਂ ਦੇ ਕੋਈ ਬੱਚੇ ਨਹੀਂ ਸੀ? ਉਹ ਵੀ ਪੰਜਾਬ ਦੇ ਵਿੱਚ ਰਹਿੰਦੇ ਸੀ, ਜਿਨ੍ਹਾਂ ਦੇ ਪੁੱਤਾਂ ਨੂੰ ਇਹਨਾਂ ਨੇ ਨਸ਼ਾ ਵੇਚ-ਵੇਚ ਕੇ ਆਪਣੀਆਂ ਕਰੋੜਾਂ ਦੀਆਂ ਪ੍ਰਾਪਰਟੀਆਂ ਬਣਾ ਲਈਆਂ। ਅੱਜ ਜਿਹੜੇ ਗੱਲ ਕਰਦੇ ਆ ਕਿ ਤੁਸੀਂ ਗਰੀਬਾਂ ਦੇ ਨਾਲ ਧੱਕਾ ਕਰਦੇ, ਤੁਸੀਂ ਨਸ਼ਾ ਵੇਚਣ ਵਾਲਿਆਂ ਤੇ ਪਰਚਾ ਕਰੋ, ਪਰ ਆ ਘਰ ਨਾ ਢਾਓ, ਉਹਨਾਂ ਦੀ ਪ੍ਰਾਪਰਟੀ ਬਣੀ ਵੀ ਆ, ਉਹਨਾਂ ਨੇ ਘਰ-ਬਾਰ ਚਲਾਉਣਾ, ਆਪਣੇ ਬੱਚਿਆਂ ਨੂੰ ਰੱਖਣਾ। ਤੇ ਜਿਨ੍ਹਾਂ ਦੇ ਸੱਥਰ ਵਿਛਾਤੇ, ਜਿਨ੍ਹਾਂ ਦੇ ਮਾਵਾਂ ਦੇ ਪੁੱਤ ਮਾਰਤੇ ਇਸ ਨਸ਼ੇ ਵੇਚਣ ਵਾਲਿਆਂ ਨੇ, ਤੇ ਉਹਨਾਂ ਦਾ ਕੀ ਹੱਲ ਹੋਊਗਾ? ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਮੈਂ ਕਹਿੰਦਾ ਭਗਵੰਤ ਮਾਨ ਨੇ ਉਹ ਕੰਮ ਕਰਕੇ ਦਿਖਾਤਾ ਜਿਹੜੀਆਂ ਪਿਛਲੀਆਂ ਸਰਕਾਰਾਂ ਤੇ ਆਉਣ ਵਾਲੀਆਂ ਸਰਕਾਰਾਂ ਤੋਂ ਕੰਮ ਨਹੀਂ ਹੋਣਾ ਸੀ। ਤੇ ਇਹ ਕੰਮ ਰੁਕਣਾ ਨਹੀਂ ਚਾਹੀਦਾ। ਇਹ ਨਹੀਂ ਵੋਟਾਂ ਦੇ ਲਈ ਆਪਾਂ ਕੁਛ ਦਿਨ ਇਹ ਚੀਜ਼ ਚਲਾਵਾਂਗੇ, ਇਸ ਤੋਂ ਬਾਅਦ ਇਹਨੂੰ ਸ਼ਾਂਤ ਕੀਤਾ ਜਾਊ। ਮੈਂ ਕਹਿੰਦਾ ਜਿੰਨੇ ਵੱਧ ਤੋਂ ਵੱਧ ਨਸ਼ਾ ਵੇਚਣ ਵਾਲੇ ਚੰਗੇ ਚੰਗੇ ਸਮਗਲਰ ਸਾਰਿਆਂ ਨੂੰ ਫੜ ਕੇ ਅੰਦਰ ਸਿੱਟੋ, ਤੇ ਜੋ ਉਹਨਾਂ ਨੇ ਪ੍ਰਾਪਰਟੀਆਂ ਬਣਾਈਆਂ, ਜਿਵੇਂ ਡੇਢ ਡੇਢ ਦੋ ਦੋ ਕਰੋੜ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾ ਰਹੀਆਂ, ਉਵੇਂ ਸਾਰਿਆਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਣ।